ਲਓ ਬਾਈ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਫੁੱਲ ਗੋਭੀ ਬਾਰੇ। ਆਹ ਦੇਖੋ, ਪਹਿਲਾਂ ਗੋਭੀ ਦੇ ਦਰਸ਼ਨ ਕਰ ਲਓ ਤੇ ਫਿਰ ਆਪਾਂ ਅੱਗੇ ਗੱਲ ਕਰਦੇ ਹਾਂ ਜੀ। ਦੇਖੋ, ਬਾਈ ਨੇ, ਕਿਸਾਨ ਨੇ 3 ਤੋਂ 4 ਕਿੱਲੇ ਨੇ ਜਿਹੜੇ ਗੋਭੀ ਦੇ ਲਾਏ ਹੋਏ ਨੇ ਤੇ 4 ਕਿੱਲਿਆਂ ਦੇ ਵਿੱਚ ਬਾਈ ਦੀ ਗੋਭੀ ਗੋਭੀ ਖੜ੍ਹੀ ਹੈ। ਤੇ ਜੇ ਮੈਂ ਗੋਭੀ ਦੇ ਮੰਡੀ ਦੀ ਰੇਟ ਕਰਾਂ, ਮੰਡੀ ਦੇ ਭਾਅ ਦੀ ਗੱਲ ਕਰਾਂ ਵੀ ਇਹਦਾ ਮੰਡੀ ਦੇ ਵਿੱਚ ਗੋਭੀ ਦਾ ਜਿਹੜਾ ਭਾਅ ਹੈਗਾ ਉਹ 20 ਤੋਂ 25 ਰੁਪਏ ਕਿੱਲੋ ਗੋਭੀ ਹੈ। ਜਿਹੜੀ ਮੰਡੀ ਦਾ ਰੇਟ ਹੈ, 25 ਰੁਪਏ ਕਿੱਲੋ ਮੰਡੀ ਦੇ ਵਿੱਚ ਇਸ ਟਾਈਮ ਗੋਭੀ ਦਾ ਜਿਹੜਾ ਰੇਟ ਹੈ ਉਹ ਵਿਕ ਰਹੀ ਹੈ ਜੀ ਮੰਡੀ ਦੇ ਵਿੱਚ। ਤੇ ਕਿਸਾਨ ਬਾਈ ਜੀ ਆਪਣੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ, ਬਹੁਤ ਜ਼ਿਆਦਾ ਮਤਲਬ ਕੰਮ ਕਰਕੇ ਜਦ ਜਾ ਕੇ ਇਹ ਫਸਲ ਕਿਸਾਨ ਨੇ ਤਿਆਰ ਕੀਤੀ ਹੈ ਗੋਭੀ ਦੀ। ਆਹ ਦੇਖੋ ਫੁੱਲ ਤੁਸੀਂ, 3-3 ਕਿੱਲੋ ਦਾ ਫੁੱਲ ਹੈ ਇੱਕ। ਤੁਹਾਨੂੰ ਵੀਡੀਓ ਦੇ ਵਿੱਚ ਬੇਸ਼ੱਕ ਛੋਟਾ ਦਿਖ ਰਿਹਾ ਹੋਏਗਾ ਫੁੱਲ, ਪਰ 2-2 ਕਿੱਲੋ, 3-3 ਕਿੱਲੋ ਦਾ ਇੱਕ ਫੁੱਲ ਹੈ ਗੋਭੀ ਦਾ ਇੱਕ ਫੁੱਲ, ਠੀਕ ਹੈ। ਤੇ ਆਹ ਦੇਖ ਲਓ, ਅੱਗੇ ਤੁਹਾਨੂੰ ਹੋਰ ਦਿਖਾਨਾ ਮੈਂ ਫੁੱਲ। ਆਹ ਦੇਖੋ, ਇਹ 1.5 ਕਿੱਲੋ, 2 ਕਿੱਲੋ ਦਾ ਫੁੱਲ ਹੋਏਗਾ ਇੱਕ। ਆਹ ਦੇਖੋ, 1.5-2 ਕਿੱਲੋ ਤੋਂ ਘੱਟ ਨਹੀਂ ਹੈਗਾ ਇਹਦਾ ਵਜ਼ਨ। ਤਾਂ ਬਹੁਤ ਵਜ਼ਨ ਦਿੰਦੀ ਹੈ ਗੋਭੀ ਦੀ ਪੈਦਾਵਾਰ। ਤੇ ਮੈਂ ਬਾਈ ਨਾਲ ਗੱਲ ਕੀਤੀ ਸੀਗੀ, ਬਾਈ ਮੈਨੂੰ ਦੱਸ ਰਿਹਾ ਸੀ ਤੇ ਵੀਡੀਓ ਦੇ ਅੱਗੇ ਨਹੀਂ ਆਇਆ ਬਾਈ। ਮੈਂ ਉਹਨਾਂ ਨੂੰ ਦੱਸਿਆ, ਪੁੱਛਿਆ ਸੀ, ਮੈਂ ਕਿਹਾ ਵੀ ਤੁਸੀਂ ਹੁਣ ਤੱਕ ਕਿੰਨਾ ਕੁ ਮੁਨਾਫਾ ਜਿਹੜਾ ਗੋਭੀ ਦੀ ਫਸਲ ਚੋਂ ਆ, ਉਹ ਤੁਸੀਂ ਕਿੰਨਾ ਕੁ ਕਮਾ ਚੁੱਕੇ ਹੋ, ਠੀਕ ਹੈ। ਉਹ ਕਹਿੰਦਾ ਵੀਰੇ, ਕਹਿੰਦਾ ਵੀ 3 ਲੱਖ, ਆਪਣਾ 3 ਕਿੱਲਿਆਂ ਦੇ ਵਿੱਚੋਂ ਹਜੇ ਤੱਕ ਮੈਂ 1,20,000 ਰੁਪਏ ਦੀ ਗੋਭੀ ਹੈ ਜਿਹੜੀ ਉਹ ਮੈਂ ਵੇਚ ਚੁੱਕਿਆ, ਠੀਕ ਹੈ। ਔਰ ਹਜੇ ਅੱਧੋ ਅੱਧ ਗੋਭੀ ਹਜੇ ਹੋਰ ਕਿਸਾਨ ਦੇ ਖੇਤਾਂ ਦੇ ਵਿੱਚ ਖੜ੍ਹੀ ਹੈ, ਠੀਕ ਹੈ। ਹਜੇ ਹੋਰ ਜਿਹੜੀ ਗੋਭੀ ਹੈ ਕਾਫੀ 3 ਕਿੱਲਿਆਂ ਦੇ ਵਿੱਚ ਹਜੇ ਬਹੁਤ, ਹਜੇ ਅੱਧੀ ਗੋਭੀ ਵੱਢੀ ਹੈ। ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਅੱਧੀ ਫਸਲ ਹਜੇ ਵੇਚੀ ਹੈ ਕਿਸਾਨ ਨੇ ਤੇ ਅੱਧੀ ਫਸਲ ਹਜੇ ਬਾਕੀ ਖੜ੍ਹੀ ਹੈ। ਤੇ ਹੁਣ ਮਿਨੀਮਮ ਮੈਂ ਨਾਰਮਲ ਜੇ ਰੇਟ ਦੀ ਗੱਲ ਕਰਾਂ ਤਾਂ ਹੁਣ 25 ਰੁਪਏ ਹੈ। ਚਲੋ 25 ਨਹੀਂ ਤਾਂ 20 ਰੁਪਏ ਮੰਨ ਲਓ। ਜੇ 20 ਰੁਪਏ ਕਿੱਲੋ ਵੀ ਗੋਭੀ ਦਾ ਰੇਟ ਮੰਡੀ ਦੇ ਵਿੱਚ ਹੈ ਤਾਂ ਤੁਸੀਂ ਡੇਲੀ ਦੇ 3-3 ਕੁਇੰਟਲ, 4-4 ਕੁਇੰਟਲ ਜਿਹੜੇ ਗੋਭੀ ਦੇ ਨੇ, 5-5 ਕੁਇੰਟਲ ਜਿਹੜੇ ਕਿਸਾਨ ਦੇ ਖੇਤਾਂ ਦੇ ਵਿੱਚੋਂ ਉਤਰਦੇ ਨੇ, ਹਨਾ। ਤਾਂ ਤੁਸੀਂ 5 ਕੁਇੰਟਲ ਗੋਭੀ ਇੱਕ ਦਿਨ ਦੀ ਹੈ, ਤਾਂ 5 ਕੁਇੰਟਲ ਨੂੰ ਤੁਸੀਂ 20 ਨਾਲ ਗੁਣਾ ਕਰ ਲਓ ਵੀ ਤੁਸੀਂ ਆਪੇ ਹਿਸਾਬ ਲਾ ਲਓਗੇ ਵੀ ਕਿੰਨੇ ਕਿੰਨੇ ਹਜ਼ਾਰ ਦੀ ਇਹ ਜਿਹੜੀ ਗੋਭੀ ਦੀ ਫਸਲ ਹੈ ਤੇ ਉਹ ਕਿੰਨੇ ਦੀ ਬਣਦੀ ਹੈ, ਹਨਾ। ਬਾਕੀ ਬਾਈ ਜੀ, ਤੁਸੀਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਆ, ਆਹ ਸਾਰੀ ਗੋਭੀ ਦੀ ਫਸਲ ਆ ਦੇਖੋ। ਮੈਂ ਤੁਹਾਨੂੰ ਬਾਰ-ਬਾਰ ਵੀਡੀਓ ਦੇ ਵਿੱਚ ਫੁੱਲ ਦਿਖਾ ਰਿਹਾ, ਕਿਉਂਕਿ ਠੰਡਾਂ ਦੀ ਜਿਹੜੀ ਸਿਆਲ ਦੀ ਗੋਭੀ ਹੈ, ਜਿਹੜੀ ਸਿਆਲ ਦੇ ਮੌਸਮ ਦੇ ਵਿੱਚ ਜਿਹੜੀ ਗੋਭੀ ਦੀ ਪੈਦਾਵਾਰ ਆ, ਉਹਦੇ ਵਿੱਚ ਨਾ ਤਾਂ ਕੋਈ ਸੁੰਡਾ, ਨਾ ਕੋਈ ਕੀੜਾ, ਨਾ ਕੋਈ ਮਕੌੜਾ ਤੇ ਨਾ ਹੀ ਕੋਈ ਇਹਨੂੰ ਜ਼ਿਆਦਾ ਸਪਰੇਅ ਹੁੰਦੀ ਹੈ। ਹਾਂ, ਸਿਰਫ ਇੱਕ ਦੋ ਗਡਾਈ ਜ਼ਰੂਰ ਹੋਏਗੀ ਗੋਭੀ ਦੀ, ਲਾਉਣ ਵੇਲੇ ਇੱਕ ਦੋ ਗਡਾਈ ਜ਼ਰੂਰ ਹੋਏਗੀ। ਪਰ ਜਿਵੇਂ ਗਰਮੀਆਂ ਦੇ ਵਿੱਚ ਆਪਾਂ ਗੋਭੀ 10ਵੇਂ 11ਵੇਂ ਮਹੀਨੇ ਦੇ ਵਿੱਚ ਜਿਹੜੀ ਗੋਭੀ ਗਰਮੀ ਦੇ ਵਿੱਚ ਆਉਂਦੀ ਹੈ, ਉਹ ਨਿਰੀਹਾ ਜ਼ਹਿਰ ਹੈ। ਉਹਦੇ ਵਿੱਚ ਕਿਸਾਨ ਇੰਨੀ ਸਪਰੇਅ ਕਰਦਾ ਹੈ ਨਾ, ਇੰਨੀ ਸਪਰੇਅ ਕਰਦਾ ਬਾਈ ਜੀ, ਉਹ ਤੁਸੀਂ ਗੋਭੀ ਖਾਓਗੇ, ਉਹਦੀ ਸਬਜ਼ੀ ਵੀ ਤੁਹਾਨੂੰ ਕੌੜੀ ਲੱਗੇਗੀ, ਜ਼ਹਿਰ ਵਰਗੀ। ਤਾਂ ਇਹ ਜਿਹੜੀ ਸਾਫ਼ ਸੁਥਰੀ ਗੋਭੀ ਹੈ, ਇਹ ਮਤਲਬ ਚਿੱਟਾ ਫੁੱਲ ਹੈ, ਵਧੀਆ ਫੁੱਲ ਹੈ, ਇਹ ਸਿਆਲ ਦੀ ਗੋਭੀ ਹੈ, ਠੰਡ ਦੀ। ਤਾਂ ਇਹ ਗੋਭੀ ਤੁਹਾਡੇ ਵਾਸਤੇ ਖਾਣ ਵਾਸਤੇ ਬੈਸਟ ਹੈ, ਕਿਉਂਕਿ ਕਿਸਾਨ ਇਹਦੇ ਤੇ ਨਾ ਤਾਂ ਜ਼ਿਆਦਾ ਸਪਰੇਅ ਕਰਦਾ ਹੈ ਨਾ, ਤੇ ਗੁੱਡ ਗਡਾਈ ਕਰਦਾ ਹੈ, ਤੇ ਮਾੜੀ ਮੋਟੀ ਖਾਦ ਤਾਂ ਚਲੋ ਪਾਉਂਦਾ ਹੀ ਹੈ ਕਿਸਾਨ। ਆਹ ਦੇਖੋ ਕਿੱਡਾ ਸੋਹਣਾ ਫੁੱਲ ਆ ਯਾਰ, ਤੇ ਚਿੱਟਾ ਫੁੱਲ ਪਿਆ ਗੋਭੀ ਦਾ, ਹਨਾ। ਤਾਂ ਬਹੁਤ ਅੱਛੀ ਪੈਦਾਵਾਰ ਆ ਬਾਈ ਦੀ। ਆਹ ਦੇਖੋ, ਮੈਂ ਤੁਹਾਨੂੰ ਵਾਰ-ਵਾਰ, ਕਿਉਂਕਿ ਮੇਰੀ ਰੂਹ ਖੁਸ਼ ਹੋ ਰਹੀ ਹੈ ਫੁੱਲਾਂ ਨੂੰ ਦੇਖ ਦੇਖ ਕੇ ਕਿ ਇੰਨੀ ਸੋਹਣੀ ਫਸਲ ਗੋਭੀ ਦੀ ਜਿਹੜੀ ਬਾਈ ਦੇ ਖੇਤਾਂ ਦੇ ਵਿੱਚ ਸਾਨੂੰ ਅੱਜ ਦੇਖਣ ਨੂੰ ਮਿਲੀ ਹੈ, ਹਨਾ। ਤਾਂ ਮੈਂ ਸੋਚ ਰਿਹਾ ਸੀ ਵੀ ਚਲੋ ਇੱਕ ਵੀਡੀਓ ਬਣਾ ਲਈਏ, ਤਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਈਏ। ਤਾਂ ਬੰਦ ਗੋਭੀ ਬਾਈ ਜੀ 3 ਕਿੱਲੇ ਬਾਈ ਨੇ ਲਾਏ ਹੋਏ ਨੇ ਤੇ ਬਹੁਤ ਅੱਛੀ ਇਨਕਮ ਬਾਈ। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਬਾਈ ਉਹਨਾਂ ਦੀ ਗੋਭੀ ਵੱਢ ਰਹੇ ਨੇ, ਗੋਭੀ ਵੱਢਦੇ ਵੀ ਤੁਹਾਨੂੰ ਦਿਖਾਵਾਂਗੇ। ਉਹਨਾਂ ਦਾ ਨਾਲ ਬਾਪੂ ਜੀ ਦਾ ਮੁੰਡਾ ਲੱਗਿਆ ਹੋਇਆ ਨਾਲ ਖੇਤਾਂ ਦੇ ਵਿੱਚ, ਤੇ ਉਹ ਗੋਭੀ ਵੱਢ ਰਹੇ ਨੇ। ਤੇ ਇਹਨਾਂ ਨੇ ਦੋ ਜਗ੍ਹਾ ਲਾਈ ਹੋਈ ਹੈ ਗੋਭੀ, ਇੱਕ ਸਾਈਡ ਦੇ ਵਿੱਚ ਅਲੱਗ ਲਾਈ ਹੋਈ ਹੈ ਥੋੜ੍ਹੀ ਜਿਹੀ, ਉੱਧਰੋਂ ਵੱਢ ਰਹੇ ਨੇ, ਇੱਧਰ ਇਹ ਸ਼ਾਮ ਨੂੰ ਵੱਢਦੇ ਨੇ ਗੋਭੀ, ਉੱਧਰੋਂ ਸਵੇਰੇ ਵੱਢਦੇ ਨੇ, ਇੱਧਰ ਸ਼ਾਮ ਨੂੰ ਵੱਢਦੇ ਨੇ, ਹਨਾ। ਤਾਂ ਉਹਦੀ ਵੀ ਮੈਂ ਵੀਡੀਓ ਤੁਹਾਨੂੰ ਦਿਖਾਵਾਂਗਾ। ਬਾਪੂ ਜੀ ਆਪਣੇ ਮੁੰਡੇ ਨਾਲ ਲੱਗੇ ਹੋਏ ਨੇ ਤੇ ਬਾਪ ਪੁੱਤ ਦੋਵੇਂ ਹੀ ਲੱਗੇ ਹੋਏ ਨੇ ਗੋਭੀ ਵੱਢਣ, ਤੇ ਢੇਰ ਲਾਇਆ ਹੋਇਆ ਵੱਢ ਵੱਢ ਕੇ। ਤੇ ਬਾਈ ਜੀ, ਵਧੀਆ ਵੀਡੀਓ ਚੰਗੀ ਲੱਗੇ ਨਾ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਹ ਦੇਖੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, 3 ਤੋਂ 4 ਕਿੱਲੇ ਇਹਨਾਂ ਦੇ ਗੋਭੀ ਦੇ ਨੇ। ਇਹ ਸਾਰੇ ਦੇ ਵਿੱਚ ਤੁਹਾਨੂੰ ਗੋਭੀ। ਹੁਣ ਤੁਸੀਂ ਇਹ ਗੈਸ ਕਰ ਲਓ ਵੀ ਮੰਡੀ ਦੇ ਵਿੱਚ ਇਹਨਾਂ ਨੇ ਸਿਰਫ ਅੱਧੀ ਤੋਂ ਵੀ ਘੱਟ ਗੋਭੀ ਵੇਚੀ, ਅੱਧੀ ਤੋਂ ਜ਼ਿਆਦਾ ਗੋਭੀ ਦੀ ਜਿਹੜੀ ਫਸਲ ਹੈ ਉਹ ਇਹਨਾਂ ਦੇ ਖੇਤ ਦੇ ਵਿੱਚ ਹਜੇ ਖੜ੍ਹੀ ਹੈ, ਠੀਕ ਹੈ। ਤਾਂ ਆਹ ਦੇਖੋ, ਧੁੰਦ ਵੀ ਬਹੁਤ ਹੈ, ਠੰਡ ਵੀ ਬਹੁਤ ਹੈ। ਤੇ ਮੈਂ ਅੱਜ ਜਾ ਰਿਹਾ ਸੀਗਾ, ਲੰਘਿਆ ਨੇੜੇ, ਤਾਂ ਮੈਂ ਦੇਖ ਲਿਆ ਬਾਈ ਨੂੰ। ਮੈਂ ਕਿਹਾ ਬਾਈ ਗੋਭੀ ਦੀ ਵੀਡੀਓ ਆਪਣੇ ਚੈਨਲ ਤੇ ਹੈ ਨਹੀਂ, ਤਾਂ ਮੈਂ ਕਿਹਾ ਗੋਭੀ ਦੀ ਵੀਡੀਓ ਆਪਾਂ ਫੁੱਲ ਗੋਭੀ ਦੀ ਪਾਵਾਂਗੇ, ਹੈ ਨਾ। ਹੁਣ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬੰਦ ਗੋਭੀ ਦੀ ਵੀ ਵੀਡੀਓ ਪਾਊਂਗਾ, ਕਿਉਂਕਿ ਕਈ ਕਿਸਮਾਂ ਦੀ ਹੁੰਦੀ ਹੈ ਗੋਭੀ। ਆਹ ਦੇਖੋ ਕਿੰਨਾ ਚਿੱਟਾ ਫੁੱਲ ਹੈ, ਕਿੰਨਾ ਸਾਫ਼ ਸੁਥਰਾ ਫੁੱਲ ਹੈ। ਤਾਂ ਆਹ ਦੇਖੋ, ਬਾਪੂ ਨਾ ਲੱਗੇ ਹੋਏ ਨੇ ਵੱਢਣ ਗੋਭੀ ਨੂੰ। ਆਹ ਦੇਖੋ, ਤੇ ਇਹ ਦੂਜੇ ਪਾਸੇ ਇਹਨਾਂ ਨੇ ਥੋੜ੍ਹੀ ਜਿਹੀ ਲਾਈ ਹੋਈ ਆ ਖੇਤਾਂ ਦੇ ਵਿੱਚ, ਉੱਧਰੋਂ ਕੱਟ ਰਹੇ ਨੇ ਗੋਭੀ ਇਹ। ਤਾਂ ਨਾਲ ਬਾਪੂ ਜੀ ਦਾ ਮੁੰਡਾ ਲੱਗਿਆ ਹੋਇਆ, ਹਨਾ, ਬੇਟਾ ਲੱਗਿਆ ਹੋਇਆ, ਦੋਵੇਂ ਬਾਪ ਪੁੱਤ ਵੱਢਦੇ ਪਏ ਆ ਗੋਭੀ। ਹੁਣ ਇਹਨੂੰ ਪੱਤਾ ਤੋੜ ਕੇ, ਪੱਤਾ ਤੋੜ ਕੇ ਫਿਰ ਟੋਕਰਿਆਂ ਦੇ ਵਿੱਚ ਪਾ ਕੇ ਫਿਰ ਇਹਨੂੰ ਮੰਡੀ ਦੇ ਵਿੱਚ ਲੈ ਕੇ ਜਾਇਆ ਜਾਏਗਾ, ਮੰਡੀ ਦੇ ਵਿੱਚ ਪਹੁੰਚਾ ਦੇਣਗੇ। ਤਾਂ ਫਿਰ ਜਿਹੜੇ ਮੰਡੀ ਦੇ ਵਿੱਚ ਵਪਾਰੀ ਨੇ ਉਹ ਲੈ ਕੇ ਜਾਂਦੇ ਨੇ। ਕੋਈ ਜਿਨ੍ਹਾਂ ਨੂੰ 2 ਕਿੱਲੋ, 4 ਕਿੱਲੋ ਦੀ ਲੋੜ ਹੈ, ਉਹ ਵੀ ਖੁੱਲ੍ਹੀ ਮੰਡੀ ਦੇ ਵਿੱਚੋਂ ਲੈ ਜਾਂਦੇ ਨੇ, ਹਨਾ। ਤਾਂ ਅੰਕਲ ਜੀ ਖੇਤਾਂ ਦੇ ਵਿੱਚੋਂ ਵੀ ਦੇ ਦਿੰਦੇ ਆ ਆਪਾਂ ਨੂੰ ਗੋਭੀ, ਜੇ ਕਿਸੇ ਨੂੰ ਖੇਤਾਂ ਦੇ ਵਿੱਚੋਂ ਡਾਇਰੈਕਟ ਗੋਭੀ ਲੈਣੀ ਹੋਵੇ ਤਾਂ ਕਮੈਂਟਾਂ ਦੇ ਵਿੱਚ ਆਪਣਾ ਮੈਸੇਜ ਮੈਨੂੰ ਕਰ ਦਿਓ। ਜੇ ਕਿਸੇ ਨੂੰ ਕੁਇੰਟਲ, 2 ਕੁਇੰਟਲ, 4 ਕੁਇੰਟਲ ਗੋਭੀ ਦੀ ਲੋੜ ਹੋਵੇ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਮੈਸੇਜ ਕਰ ਸਕਦੇ ਹੋ ਤੇ ਮੈਂ ਤੁਹਾਨੂੰ ਨੰਬਰ ਜਿਹੜਾ ਹੈਗਾ ਉਹ ਇਹਨਾਂ ਦਾ ਸ਼ੇਅਰ ਕਰ ਦੇਵਾਂਗਾ। ਤੁਸੀਂ ਇਹਨਾਂ ਨੂੰ ਡਾਇਰੈਕਟ ਕਾਲ ਕਰਕੇ, ਪਟਿਆਲੇ ਜ਼ਿਲ੍ਹੇ ਦੀ ਇਹ ਵੀਡੀਓ ਹੈ ਜੀ, ਪਟਿਆਲੇ ਜ਼ਿਲ੍ਹੇ ਦੇ ਜਿੰਨੇ ਵੀ ਲੋਕਲ ਨੇ ਉਹ ਕੰਟੈਕਟ ਕਰ ਸਕਦੇ ਨੇ, ਮਤਲਬ ਅਦਰ ਸਟੇਟ ਦੇ ਵਿੱਚ ਨਹੀਂ, ਐਡੀ ਦੂਰ ਵਾਰਾ ਨਹੀਂ ਖਾਂਦਾ ਸਿਸਟਮ, ਹਨਾ। ਹਾਂ, ਤਾਂ ਜਿੰਨਾ ਮਤਲਬ ਇੰਨੇ ਦੀ ਗੋਭੀ ਨਹੀਂ ਜਿੰਨਾ ਟਰਾਂਸਪੋਰਟ ਦਾ ਕਿਰਾਇਆ ਪੈ ਜਾਂਦਾ, ਹਨਾ। ਆਹ ਦੇਖੋ, ਇਹ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਬਾਈ ਜੀ, ਇਹ ਨਾ ਇਹਨਾਂ ਕੋਲੇ ਮਤਲਬ ਇਹਨਾਂ ਨੇ ਲੱਗ ਦੇ ਵਿੱਚ, ਸਾਈਡ ਦੇ ਵਿੱਚ ਥੋੜ੍ਹੀ ਜਿਹੀ ਗੋਭੀ ਲਾਈ ਸੀ। ਉਹ ਇਹ ਤਾਂ ਕਰਕੇ ਇੱਧਰੋਂ ਜ਼ਿਆਦਾ ਵੱਢ ਰਹੇ ਨੇ ਕਿਉਂਕਿ ਇਹ ਜਲਦੀ ਫੁੱਲ ਕੱਢ ਗਈ। ਇਹ ਥੋੜ੍ਹੀ ਜਿਹੀ ਲੇਟ ਹੋ ਗਈ ਸੀ ਗੋਭੀ ਲਾਉਣ ਦੇ ਵਿੱਚ, ਪਛੇਤੀ ਹੋ ਗਈ ਸੀ, ਤਾਂ ਇਹ ਜਲਦੀ ਫੁੱਲ ਕੱਢ ਗਈ, ਇਸ ਕਰਕੇ ਇਹਨੂੰ ਪਹਿਲਾਂ ਮੰਡੀ ਦੇ ਵਿੱਚ ਇਹ ਪਹੁੰਚਾ ਰਹੇ ਹਾਂ, ਕਿਉਂਕਿ ਇਸ ਤੋਂ ਬਾਅਦ ਇਹ ਗੋਭੀ ਨਹੀਂ ਫਿਰ ਵਿਕਣੀ ਨਹੀਂ ਹੈਗੀ, ਹਨਾ। ਤਾਂ ਆਹ ਦੇਖੋ ਬਾਪੂ ਵੱਢ, ਆਹ ਦੇਖੋ ਫੁੱਲ ਵੱਢਦਾ, ਦਾਤੀ ਲਈ ਹੋਈ ਹੱਥ ਦੇ ਵਿੱਚ ਤੇ ਇਹ ਵੱਢੀ ਜਾ ਰਿਹਾ, ਹਨਾ। ਮੁੰਡਾ ਨਾਲ ਦੀ ਨਾਲ ਪਿੱਛੇ ਜਿਹੜੇ ਫੁੱਲ ਨੇ ਉਹ ਚੱਕ ਕੇ ਇਕੱਠੇ ਕਰੀ ਜਾਂਦਾ, ਹਨਾ। ਆਹ ਦੇਖੋ, ਤੇ ਦੂਜੇ ਪਾਸੇ ਪੱਲੀ ਦੇ ਵਿੱਚ ਪਾ ਪਾ ਕੇ ਢੇਰੀ ਲਾਈ ਜਾਂਦਾ। ਹੁਣ ਸ਼ਾਮ ਨੂੰ ਜਿਹੜੀਆਂ ਮਿਹਨਤਣਾਂ ਨੇ, ਜਿਹੜੀਆਂ ਦਿਹਾੜੀ ਵਾਲੀਆਂ ਨੇ, ਉਹ ਆਉਣਗੀਆਂ ਤੇ ਉਹ ਗੋਭੀ ਨੂੰ ਤੋੜ ਕੇ, ਇਹਦਾ ਪੱਤਾ ਤੋੜ ਕੇ ਤਾਂ ਫਿਰ ਉਹ ਮਤਲਬ ਕਿ ਟੋਕਰਿਆਂ ਦੇ ਵਿੱਚ ਇਹਦੀ ਜਿਹੜੀ ਪੈਕਿੰਗ ਹੈ, ਜਿਹੜੀ ਭਰਾਈ ਹੈ, ਉਹ ਸਟਾਰਟ ਹੋ ਜਾਏਗੀ। ਤਾਂ ਫਿਰ ਇਹਨੂੰ ਮੰਡੀ ਦੇ ਵਿੱਚ ਲੈ ਕੇ ਇਹਨੂੰ ਬਾਜ਼ਾਰ ਦੇ ਵਿੱਚ ਜਿਹੜਾ ਸੇਲ ਹੈ ਉਹ ਸੇਲ ਕੀਤਾ ਜਾਏਗਾ ਜੀ। ਉਹ ਦੇਖੋ ਬਾਈ ਚੱਕੀ ਜਾ ਰਿਹਾ ਫੁੱਲ, ਠੀਕ ਹੈ। ਇਹ ਦੋਵੇਂ ਬਾਪ ਪੁੱਤ ਬਹੁਤ ਮਿਹਨਤੀ ਆ ਯਾਰ। ਦੇਖੋ, ਸਬਜ਼ੀ ਦਾ ਕੰਮ ਮਿਹਨਤ ਦਾ ਹੈ ਹੀ ਆ, ਹਨਾ। ਜਿਹੜਾ ਕਿਸਾਨ ਸਬਜ਼ੀ ਦਾ ਕੰਮ ਕਰਦਾ ਨਾ, ਉਹਦੇ ਪਿੱਛੇ ਕਿਸਾਨ ਦੀ ਬਾਈ ਮਿਹਨਤ ਬਹੁਤ ਹੁੰਦੀ ਆ, ਹਨਾ। ਆਪਾਂ ਕਹਿ ਦਿੰਨੇ ਆ, ਕਿਉਂਕਿ ਜਦੋਂ ਆਪਾਂ ਮੰਡੀ ਤੋਂ ਸਬਜ਼ੀ ਲੈ ਕੇ ਆਉਂਦੇ ਆ ਨਾ, ਜੇ 20 ਰੁਪਏ ਕਿਲੋ ਗੋਭੀ ਆਪਾਂ ਕਹਿ ਦਿੰਨੇ ਆ 15 ਰੁਪਏ ਕਿਲੋ ਲਾ ਲਓ, 10 ਰੁਪਏ ਕਿਲੋ ਲਾ ਲਓ, ਪਰ ਆਪਾਂ ਇਹ ਨਹੀਂ ਦੇਖਦੇ ਯਾਰ ਵੀ ਗੋਭੀ ਦੀ ਫਸਲ ਹੈ ਜਾਂ ਕੋਈ ਵੀ ਸਬਜ਼ੀ ਦੀ ਫਸਲ ਹੈ ਕਿ ਕਿਸਾਨ ਦੀ ਕਿੰਨੀ ਮਿਹਨਤ ਲੱਗਦੀ ਹੈ ਉਸ ਨੂੰ ਤਿਆਰ ਕਰਨ ਦੇ ਵਿੱਚ, ਹਨਾ। ਤਾਂ ਕਿਸਾਨ ਦਾ ਵੀ ਬਹੁਤ ਖਰਚਾ ਹੁੰਦਾ ਬਾਈ ਜੀ, ਸਬਜ਼ੀ ਦੀ ਜਿਹੜੀ ਫਸਲ ਹੈ ਉਹ ਤਿਆਰ ਕਰਨ ਵਾਸਤੇ ਜਿਹੜਾ ਜ਼ਿਮੀਂਦਾਰ ਦਾ ਖਰਚਾ ਉਹ ਬਹੁਤ ਜ਼ਿਆਦਾ ਹੁੰਦਾ। ਤਾਂ ਹੀ ਕਿਸਾਨ ਹੁਣ ਦੇਖੋ, ਹੁਣ ਇਹ ਫਸਲ ਦੇ ਰਹੀ ਹੈ, ਹੁਣ ਪੈਦਾਵਾਰ ਇਹਦੀ ਹੋ ਗਈ, ਹੁਣ ਵੱਢ ਕੇ ਹੁਣ ਇਹਦੀ ਕਟਾਈ ਸਟਾਰਟ ਹੋ ਗਈ ਹੈ, ਹੁਣ ਪੈਸੇ ਦੇਣ ਤੇ ਹੀ ਆ ਇਹ। ਤਾਂ ਬਾਈ ਜੀ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰ ਦਿਆ ਕਰੋ। ਆਪਣੇ ਚੈਨਲ ਤੇ ਜੇ ਤੁਸੀਂ ਨਵੇਂ ਆਏ ਹੋ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ, ਲਾਈਕ ਕਰਨ ਨਾਲ ਬਾਈ ਜੀ ਸਾਡੇ ਹੌਸਲਾ ਬੁਲੰਦ ਹੁੰਦਾ ਸਾਡਾ। ਤੇ ਇਦਾਂ ਦੀ ਨੈਕਸਟ ਵੀਡੀਓ।